ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਹੱਸਦੇ ਖੇਡਦੇ ਰੱਖੇ। ਸੋ ਅੱਜ ਦਾ ਗੀਤ ਲੈ ਕੇ ਹਾਜ਼ਰ ਹਾਂ। ਬੜਾ ਸੋਹਣਾ ਗੀਤ ਹੈ। ਧੀ ਮਾਂ ਨੂੰ ਪੁੱਛਦੀ ਹੈ ਵੀ ਦੋ ਚਾਕਰ ਆਏ ਨੇ, ਆਪਾਂ ਨੌਕਰ ਆਏ ਨੇ, ਕੀ ਕਹੇ ਤਾਂ ਉਹਨਾਂ ਨੂੰ ਰੱਖ ਸਕਦੇ ਹਾਂ, ਆਪਾਂ ਰੱਖ ਲਈਏ। ਬਾਕੀ ਤੁਸੀਂ ਗੀਤ ਰਾਹੀਂ ਸੁਣੋ ਕੀ ਕਹਿੰਦੀਆਂ ਨੇ, ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜੀ ਗੀਤ ਦਾ। ਮਾਏ ਨੀ ਦੋ ਚਾਕਰ ਆਏ, ਆਖੇ ਤਾਂ ਰੱਖ ਲਈਏ ਨੀ। ਮਾਏ ਨੀ ਦੋ ਚਾਕਰ ਆਏ, ਆਖੇ ਤਾਂ ਰੱਖ ਲਈਏ ਨੀ। ਨਾ ਤਾਂ ਉਹ ਮੰਗਦੇ ਰੋਜ਼ ਮਜ਼ਦੂਰੀ, ਇੱਕ ਰੋਟੀ ਦੇ ਵਣਜਾਰੇ ਨੀ। ਨਾ ਤਾਂ ਉਹ ਮੰਗਦੇ ਰੋਜ਼ ਮਜ਼ਦੂਰੀ, ਇੱਕ ਰੋਟੀ ਦੇ ਵਣਜਾਰੇ ਨੀ। ਕੀ ਪੈਸੇ ਦੀ ਉਹ ਵੰਝਲੀ ਮੰਗਦੇ, ਕੀ ਧੇਲੇ ਦੀਆਂ ਡੋਰਾਂ ਨੀ। ਕੀ ਪੈਸੇ ਦੀ ਉਹ ਵੰਝਲੀ ਮੰਗਦੇ, ਕੀ ਧੇਲੇ ਦੀਆਂ ਡੋਰਾਂ ਨੀ। ਮਾਏ ਨੀ ਦੋ ਚਾਕਰ ਆਏ, ਆਖੇ ਤਾਂ ਰੱਖ ਲਈਏ ਨੀ। ਮਾਏ ਨੀ ਦੋ ਚਾਕਰ ਆਏ, ਆਖੇ ਤਾਂ ਰੱਖ ਲਈਏ ਨੀ। ਕੋਠੇ ਤਾਂ ਚੜ੍ਹ ਰਾਂਝਾ ਵੰਝਲੀ ਵਜਾਵੇ, ਕੋਈ ਸੁੱਤੜੇ ਲੋਕ ਜਗਾਵੇ ਨੀ। ਕੋਠੇ ਤਾਂ ਚੜ੍ਹ ਰਾਂਝਾ ਵੰਝਲੀ ਵਜਾਵੇ, ਕੋਈ ਸੁੱਤੜੇ ਲੋਕ ਜਗਾਵੇ ਨੀ।
ਵਰਜ ਧੀਏ ਇਸ ਵੰਝਲੀ ਵਾਲੇ ਨੂੰ ਨੈਣੀਂ ਨੀਂਦ ਨਾ ਆਵੇ ਨੀ। ਵਰਜ ਧੀਏ ਇਸ ਵੰਝਲੀ ਵਾਲੇ ਨੂੰ ਨੈਣੀਂ ਨੀਂਦ ਨਾ ਆਵੇ ਨੀ। ਮਾਏ ਨੀ ਦੋ ਚਾਕਰ ਆਏ, ਆਖੇ ਤਾਂ ਰੱਖ ਲਈਏ ਨੀ। ਮਾਏ ਨੀ ਦੋ ਚਾਕਰ ਆਏ, ਆਖੇ ਤਾਂ ਰੱਖ ਲਈਏ ਨੀ। ਮਾਏ ਨੀ ਰਾਂਝਾ ਵੰਝਲੀ ਵਜਾਵੇ, ਜਾਣਾ ਜੋਗੀ ਦੇ ਨਾਲੇ ਨੀ। ਮਾਏ ਨੀ ਰਾਂਝਾ ਵੰਝਲੀ ਵਜਾਵੇ, ਅਸੀਂ ਜਾਣਾ ਜੋਗੀ ਦੇ ਨਾਲੇ ਨੀ। ਕੋਈ ਤਾਂ ਸਾਨੂੰ ਹਟ ਕੇ ਨਾ ਮੋੜੇ, ਅਸੀਂ ਜਾਣਾ ਜੋਗੀ ਦੇ ਨਾਲੇ ਨੀ। ਕੋਈ ਨਾ ਸਾਨੂੰ ਹਟ ਕੇ ਮੋੜੇ, ਅਸੀਂ ਜਾਣਾ ਜੋਗੀ ਦੇ ਨਾਲੇ ਨੀ। ਆਖੇ ਤਾਂ ਮਾਂ ਘਰ ਰੱਖ ਲਈਏ, ਜੋਗੀ ਤਾਂ ਅਲਖ ਜਗਾਵੇ ਨੀ। ਆਖੇ ਤਾਂ ਮਾਂ ਘਰ ਰੱਖ ਲਈਏ, ਜੋਗੀ ਤਾਂ ਅਲਖ ਜਗਾਵੇ ਨੀ। ਮਾਏ ਨੀ ਦੋ ਚਾਕਰ ਆਏ, ਆਖੇ ਤਾਂ ਰੱਖ ਲਈਏ ਨੀ। ਮਾਏ ਨੀ ਦੋ ਚਾਕਰ ਆਏ, ਆਖੇ ਤਾਂ ਰੱਖ ਲਈਏ ਨੀ। ਧੰਨਵਾਦ ਜੀ।